ਸਿੱਖ ਕਹਿੰਦੇ ਸਿਰ ਨਹੀਂ ਝੁਕਾਉਂਦਾ, ਸਿੱਖ ਸਿਰ ਉੱਥੇ ਝੁਕਾਉਂਦਾ ਜਿੱਥੇ ਮਨੁੱਖਤਾ ਨੂੰ ਹੱਕ ਮਿਲ ਰਿਹਾ ਆ, ਜਿੱਥੇ ਮਨੁੱਖਤਾ ਦੀ ਭਲਾਈ ਬਾਰੇ ਸੋਚਿਆ ਜਾਂਦਾ। ਸਿੱਖ ਕਦੀ ਵੀ ਸਿਰ ਉੱਥੇ ਨਹੀਂ ਝੁਕਾਉਂਦਾ ਜਿੱਥੇ ਮਨੁੱਖਾਂ ਦੇ ਹੱਕ ਖਾਧੇ ਜਾ ਰਹੇ, ਖੋਹੇ ਜਾ ਰਹੇ ਆ, ਮਨੁੱਖਤਾ ਦਾ ਘਾਣ ਹੋ ਰਿਹਾ, ਧੀਆਂ ਭੈਣਾਂ ਦੇ ਕਤਲ ਹੋ ਰਿਹਾ, ਧੀਆਂ ਭੈਣਾਂ ਦੇ ਇੱਜ਼ਤਾਂ ਲੁੱਟੀਆਂ ਜਾਂਦੀਆਂ, ਮਨੁੱਖਾਂ ਨੂੰ ਮਾਰਿਆ ਜਾ ਰਿਹਾ ਜਾਤਾਂ ਦੇ ਨਾਮ ਤੇ, ਧਰਮਾਂ ਦੇ ਨਾਮ ਤੇ। ਕਦੀ ਵੀ ਸਿੱਖ ਉੱਥੇ ਸਿਰ ਨਹੀਂ ਝੁਕਾਉਂਦਾ। ਗੁਰੂ ਅਰਜਨ ਦੇਵ ਜੀ ਦੀ ਜਿਹੜੀ ਸ਼ਹੀਦੀ ਹੈ ਨਾ, ਉਹ ਸ਼ਹੀਦੀ ਦੇਣ ਦਾ ਮਤਲਬ ਸੀ ਹੰਕਾਰੀਆਂ ਦਾ ਹੰਕਾਰ ਤੋੜਨਾ। ਔਰ ਗੁਰੂ ਗੋਬਿੰਦ ਸਿੰਘ ਦੇ ਚਾਰ ਪੁੱਤਰ ਵਾਰਨ ਦਾ ਮਤਲਬ ਸੀ ਹੰਕਾਰੀਆਂ ਨੂੰ ਦੱਸਣਾ ਕਿ ਮੇਰੇ ਵਾਸਤੇ ਮਹਿਲ ਕਿਲੇ ਜ਼ਰੂਰੀ ਨਹੀਂ, ਮੇਰੇ ਵਾਸਤੇ ਮਨੁੱਖਤਾ ਜ਼ਰੂਰੀ ਆ। ਬਾਬਾ ਸਾਹਿਬ ਦੇ ਚਾਰ ਬੱਚੇ, ਬਾਬਾ ਸਾਹਿਬ ਨੇ ਦੱਸਿਆ ਕਿ ਮੈਂ ਮਨੁੱਖਤਾ ਦੇ ਵਿੱਚ ਮਨੁੱਖਾਂ ਦੇ ਉੱਤੇ ਜ਼ੁਲਮ ਨੂੰ ਬੰਦ ਕਰਨਾ ਚਾਹੁੰਦਾ ਹਾਂ, ਜਿਹੜੇ ਲੋਕਾਂ ਨੇ ਗੰਦਗੀ ਪਾਈ ਹੋਈ ਹੈ। ਇਹਨੂੰ ਸਿੱਖ ਕਹਿੰਦੇ ਇਹਨਾਂ ਨੂੰ। ਪਰ ਇੱਥੇ ਜਣਾ ਖਣਾ ਸਿੱਖ ਬਣਿਆ ਫਿਰਦਾ।